ਬਾਦਲਾਂ ਦੇ ਨਾਲ ਮੱਥਾ ਲਾਉਣਾ ਸੌਖਾ ਕਿਤੇ? ਇਹਨਾਂ ਕੋ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਹੈ। ਇਹ ਇੱਕ ਇੱਕ ਇਲੈਕਸ਼ਨ ਵਿੱਚ ਸੌ ਸੌ, ਦੋ ਦੋ ਸੌ ਕਰੋੜ ਰੁਪਇਆ ਰੋੜਦੇ ਨੇ, ਵੋਟਰਸ ਖਰੀਦਦੇ ਨੇ, ਪੈਸੇ ਵੰਡਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਹਰ ਕਿਸਮ ਦਾ ਨਸ਼ਾ, ਮਤਲਬ ਅ, ਅਫੀਮ, ਡੋਡੇ, ਭੁੱਕੀ, ਸਭ ਕੁਝ ਇਹਨਾਂ ਦੇ ਕੋਲ ਅਵੇਲੇਬਲ ਹੁੰਦਾ ਵਾ।
ਪੰਜਾਬ ਵਿੱਚ ਵੱਖ-ਵੱਖ ਪਾਰਟੀਆਂ ਨੂੰ ਇੱਕ ਝੰਡੇ ਹੇਠ ਇਕੱਠੇ ਕਰਕੇ ਜਮਹੂਰੀ ਗੱਠਜੋੜ ਬਣਿਆ, ਤਾਂ ਚੋਣਾਂ ਦੇ ਐਲਾਨ ਦੇ ਨਾਲ ਹੀ ਇਸ ਗੱਠਜੋੜ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਂ ਐਲਾਨ ਦਿੱਤੇ ਗਏ। ਹਾਲਾਂਕਿ ਗੱਠਜੋੜ ਵੱਲੋਂ ਹਰ ਇੱਕ ਸੀਟ ਲਈ ਆਪਣੇ ਸਭ ਤੋਂ ਤਾਕਤਵਰ ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਪਰ ਇਸ ਦੇ ਬਾਅਦ ਵੀ ਗੱਠਜੋੜ ਦਾ ਹਿੱਸਾ ਬਣੇ Punjabi ਏਕਤਾ ਪਾਰਟੀ ਦੇ ਐਡਹੌਕ ਪ੍ਰਧਾਨ sukhpal khaira ਨੂੰ ਆਪਣੇ ਉਮੀਦਵਾਰਾਂ ਦੀ ਜਿੱਤ ਦਾ ਭਰੋਸਾ ਨਹੀਂ। ਜੀ ਹਾਂ, sukhpal khaira ਨੇ ਆਪਣੇ ਇੱਕ ਬਿਆਨ ਵਿੱਚ ਖੁਦ ਮੰਨਿਆ ਹੈ ਕਿ ਉਹ ਸਾਰੀਆਂ ਸੀਟਾਂ ਤੇ ਜਿੱਤ ਦਾ ਦਾਅਵਾ ਨਹੀਂ ਕਰਦੇ।
ਜੋ ਮੈਨੂੰ ਕੁਝ ਦਿਨਾਂ ਦਾ ਮੇਰਾ ਐਕਸਪੀਰੀਅੰਸ ਹੋਇਆ ਵਾ ਖਡੂਰ ਸਾਹਿਬ ਨੂੰ ਲੈ ਕੇ, ਫਰੀਦਕੋਟ ਨੂੰ ਲੈ ਕੇ, ਔਰ ਕੁਝ ਮੈਂ ਪ੍ਰੀਲਿਮਿਨਰੀ ਰਾਉਂਡਸ ਬਠਿੰਡੇ ਵਿੱਚ ਵੀ ਕੱਢ ਕੇ ਗਿਆ, ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਬਹੁਤ ਜ਼ਬਰਦਸਤ ਲੜਾਈ ਦੇ ਵਿੱਚ ਆ। ਮੈਂ ਅਕਾਲੀਆਂ ਵਾਂਗੂ, ਕਾਂਗਰਸ ਵਾਂਗੂ ਇਹ ਤਾਂ ਝੂਠੇ ਦਾਅਵੇ ਨਹੀਂ ਕਰਨਾ ਚਾਹੁੰਦਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਜਾਂਗੇ, ਉਹ ਅ, ਹੰਕਾਰ ਬੋਲਦਾ ਹੁੰਦਾ ਵਾ। ਅਸੀਂ ਆਪਣੇ ਮੁੱਦਿਆਂ ਦੇ ਆਧਾਰ ਦੇ ਉੱਤੇ, ਜੋ ਪੰਜਾਬ ਦੀ ਇਸ ਵਕਤ ਮੌਜੂਦਾ ਹਾਲਾਤ ਆ, ਉਸ ਆਧਾਰ ਦੇ ਉੱਤੇ ਲੋਕਾਂ ਦੇ ਦਰਮਿਆਨ ਜਾ ਕੇ ਵੋਟਰਸ ਨੂੰ ਅਸੀਂ ਅ, ਅ, ਆਪਣੀ ਪਾਰਟੀ ਵਾਸਤੇ ਔਰ ਆਪਣੇ ਗੱਠਜੋੜ ਦੇ ਵਾਸਤੇ ਵੋਟਾਂ ਮੰਗਾਂਗੇ। ਕੱਲ ਮੈਂ ਖਡੂਰ ਸਾਹਿਬ ਸੀਗਾ, ਸਾਡੀਆਂ ਪੰਜ ਮੀਟਿੰਗਸ ਬਹੁਤ ਅੱਛੀਆਂ ਹੋਈਆਂ ਔਰ ਵਿਸ਼ੇਸ਼ ਤੌਰ ਤੇ ਜਿਹੜਾ ਮਾਝੇ ਦੀ ਧਰਤੀ ਤੇ ਔਰ ਪੰਜਾਬ ਦਾ ਬਹੁਤ ਵੱਡਾ ਪੰਥਕ ਪਰਿਵਾਰ ਜਥੇਦਾਰ ਮੋਹਨ ਸਿੰਘ ਜੀ ਤੁੜ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ ਨੇ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ, ਜਿਹੜੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਉਹਨਾਂ ਦੇ ਸਮੂਹ ਪਰਿਵਾਰ ਨੇ ਔਰ ਇਲਾਕਾ ਨਿਵਾਸੀਆਂ ਔਰ ਔਰ ਪਿੰਡ ਦੀ ਪੰਚਾਇਤ ਨੇ, ਤੁੜ ਪਿੰਡ ਦੀ ਪੰਚਾਇਤ ਨੇ ਕੱਲ ਸਾਡਾ ਸਾਥ ਦੇਣ ਦਾ ਐਲਾਨ ਕੀਤਾ। ਮੈਂ ਉਹਨਾਂ ਦਾ ਸਵਾਗਤ ਕਰਦਾ, ਅਸੀਂ ਉਹਨਾਂ ਦੀ ਕਦਰ ਕਰਾਂਗੇ। ਔਰ ਇਸ਼ੂ ਸਾਰੇ ਪੰਜਾਬ ਦੇ ਜਿਹੜੇ ਨੇ ਉਹ ਤੁਹਾਡੀ ਕਚਹਿਰੀ ਵਿੱਚ ਆ ਚੁੱਕੇ ਨੇ। ਅ, ਨਸ਼ੇ ਨੇ ਪੰਜਾਬ ਦੇ ਵਿੱਚ, ਬੇਰੁਜ਼ਗਾਰੀ ਆ ਬਹੁਤ ਜ਼ਿਆਦਾ, ਅ, ਕਿਸਾਨ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਉਹਨਾਂ ਦੀਆਂ ਜਾਨਾਂ ਲੈ ਰਿਹਾ ਵਾ, ਔਰ ਇਸੇ ਤਰ੍ਹਾਂ ਹੀ ਕਰਪਸ਼ਨ ਇੱਕ ਕੈਂਸਰ ਦੀ ਤਰ੍ਹਾਂ ਸਾਡੇ ਸੂਬੇ ਨੂੰ ਚਿੰਬੜ ਗਿਆ
ਇਸ ਦੌਰਾਨ sukhpal khaira ਨੇ ਭਗਵੰਤ ਮਾਨ ਦੇ ਹਰਸਿਮਰਤ ਕੌਰ ਬਾਦਲ ਵਾਲੇ ਬਿਆਨ ਤੇ ਵੀ ਪਲਟਵਾਰ ਕੀਤਾ। ਇਸ ਦੇ ਨਾਲ ਹੀ ਖਹਿਰਾ ਨੇ ਅਕਾਲੀ ਦਲ ਅਤੇ ਕਾਂਗਰਸ ਤੇ ਚੋਣਾਂ ਦੌਰਾਨ ਨਸ਼ੇ ਅਤੇ ਪੈਸੇ ਵੰਡਣ ਦੇ ਇਲਜ਼ਾਮ ਵੀ ਲਾਏ ਨੇ।
ਸੀਗਾ। ਉਹ ਕੋਈ ਮੈਂ ਕੋਈ ਸ਼ੌਂਕੀਆ ਲੜਾਈ ਨਹੀਂ ਲੜਨ ਜਾ ਰਿਹਾ। ਕੁਝ ਲੋਕ ਇਸ ਨੂੰ ਐਵੇਂ ਸਮਝਦੇ ਕਿ ਅ, ਜਿੱਦਾਂ ਭਗਵੰਤ ਮਾਨ ਨੂੰ ਐਵੇਂ ਟਿੱਚਰ ਕਰਨ ਦੀ ਆਦਤ ਹੈ ਕਿ ਜਿੱਦਾਂ ਮਸਕਰਾ ਆਦਮੀ ਕਰਦਾ ਹੁੰਦਾ ਕਿ ਜੀ ਤੁਸੀਂ ਹਰਸਿਮਰਤ ਕੌਰ ਨੂੰ ਜਿਤਾਉਣ ਜਾ ਰਹੇ ਹੋ। ਤਾਂ ਪਹਿਲਾਂ ਤਾਂ ਉਹਦਾ ਜਵਾਬ ਮੈਂ ਦੇਣਾ ਚਾਹੁੰਦਾ ਕਿ ਜਦੋਂ ਭਗਵੰਤ ਮਾਨ ਲੜਨ ਗਿਆ ਸੀ ਸੁਖਬੀਰ ਬਾਦਲ ਦੇ ਮੂਹਰੇ ਜਲਾਲਾਬਾਦ ਤੋਂ ਅਸੈਂਬਲੀ ਦੀ ਚੋਣ, ਕੀ ਭਗਵੰਤ ਮਾਨ ਉਦੋਂ ਅ, ਸੁਖਬੀਰ ਨੂੰ ਜਿਤਾਉਣ ਗਿਆ ਸੀ?
ਸਾਡੀ ਅਸੀਂ ਕਾਂਗਰਸ ਪਾਰਟੀ ਔਰ ਅਕਾਲੀ ਦਲ ਬੀਜੇਪੀ ਨੂੰ ਬਰਾਬਰ ਦਾ ਜ਼ਿੰਮੇਵਾਰ ਸਮਝਦੇ ਪੰਜਾਬ ਦੇ ਘਾਣ ਦਾ, ਔਰ ਉਹਨਾਂ ਚੋਂ ਅਸੀਂ ਦੋ ਫੈਮਿਲੀਜ਼ ਪਿਕਅਪ ਕੀਤੀਆਂ ਜਿਹੜੀਆਂ ਅਸੀਂ ਟਾਰਗੇਟ ਕਰ ਰਹੇ ਹਾਂ ਪੋਲੀਟੀਕਲੀ, ਕਿ ਜਿਨ੍ਹਾਂ ਨੇ ਸਾਡੇ ਸੂਬੇ ਦਾ ਭਾਰੀ ਨੁਕਸਾਨ ਕੀਤਾ, ਕਿਉਂਕਿ ਪਿਛਲੇ ਕੁਝ ਦਹਾਕਿਆਂ ਤੋਂ ਜਾਂ ਬਾਦਲ ਦੇ ਟੱਬਰ ਨੇ ਰਾਜ ਕੀਤਾ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਰਾਜ ਕੀਤਾ। ਕਹਿਣ ਨੂੰ ਕਾਂਗਰਸ ਅਕਾਲੀ ਦਲ ਦੇ ਰਾਜ ਨੇ, ਲੇਕਿਨ ਥੱਲੇ ਕਿਸੇ ਵਰਕਰ ਦੀ, ਕਿਸੇ ਕਿਸੇ ਅੱਛੇ ਆਦਮੀ ਦੀ ਕੋਈ ਪੁੱਛ ਪ੍ਰਤੀਤ ਨਹੀਂ ਗੀ। ਦੋ ਹੀ ਟੱਬਰਾਂ ਦਾ ਰਾਜ ਰਿਹਾ ਵਾ। ਔਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਆਲਰੇਡੀ ਡਾਕਟਰ ਧਰਮਵੀਰ ਗਾਂਧੀ ਬਹੁਤ ਵੱਡੀ ਚੁਣੌਤੀ ਦੇ ਰਹੇ ਨੇ। ਇੱਕ ਅੱਛੇ ਅਕਸ ਵਾਲੇ, ਸਾਫ਼ ਸੁਥਰੇ ਪੰਜਾਬ ਦੇ ਹਿਤੈਸ਼ੀ ਆਗੂ ਨੇ, ਮੈਂਬਰ ਪਾਰਲੀਮੈਂਟ ਨੇ, ਔਰ ਉਹਨਾਂ ਨੇ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਹਰਾਇਆ ਵੀ ਸੀਗਾ। ਉਹ ਪਟਿਆਲੇ ਤੋਂ ਦੁਬਾਰਾ ਉਮੀਦਵਾਰ ਨੇ। ਰਹਿ ਗਿਆ ਦੂਜਾ ਪਰਿਵਾਰ ਬਾਦਲ ਦਾ, ਉਹਨਾਂ ਨੂੰ ਮੈਂ ਬਠਿੰਡੇ ਜਾ ਕੇ ਹੀ ਚੁਣੌਤੀ ਦੇ ਸਕਦਾ ਸੀ ਨਾ। ਮੈਂ ਹੁਣ ਕੁਝ ਲੋਕ ਕਹਿੰਦੇ ਜੀ ਤੁਸੀਂ ਦੁਆਬੇ ਦੇ ਕਿਉਂ ਨਹੀਂ ਲੜਦੇ? ਹੁਣ ਹੁਸ਼ਿਆਰਪੁਰ ਤੇ ਜਲੰਧਰ ਦੀਆਂ ਪਾਰਲੀਮੈਂਟ ਸੀਟਸ ਦੋਨੋਂ ਰਿਜ਼ਰਵ ਨੇ, ਮਤਲਬ I cannot contest from those seats. ਤੋਂ ਮੈਂ ਚੁਣ ਕੇ ਔਰ ਬੜਾ ਸੋਚ ਸਮਝ ਕੇ, ਮੈਨੂੰ ਪਤਾ ਵਾ ਕਿ ਬਠਿੰਡੇ ਦੇ ਵਿੱਚ ਜਾ ਕੇ ਤੁਹਾਡਾ ਖਿਆਲ ਆ ਬਾਦਲਾਂ ਦੇ ਨਾਲ ਮੱਥਾ ਲਾਉਣਾ ਸੌਖਾ ਕਿਤੇ? ਇਹਨਾਂ ਕੋ ਸੈਂਕੜੇ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਆ। ਇਹ ਇੱਕ ਇੱਕ ਇਲੈਕਸ਼ਨ ਵਿੱਚ ਸੌ ਸੌ ਦੋ ਦੋ ਸੌ ਕਰੋੜ ਰੁਪਇਆ ਰੋੜਦੇ ਨੇ, ਵੋਟਰਸ ਖਰੀਦਦੇ ਨੇ, ਪੈਸੇ ਵੰਡਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਹਰ ਕਿਸਮ ਦਾ ਨਸ਼ਾ, ਮਤਲਬ ਅਫੀਮ, ਡੋਡੇ, ਭੁੱਕੀ, ਸਭ ਕੁਝ ਇਹਨਾਂ ਦੇ ਕੋਲ ਅਵੇਲੇਬਲ ਹੁੰਦਾ ਵਾ। ਪਰ ਇਹਦੇ ਬਾਵਜੂਦ ਅਸੀਂ ਇਹ ਮਨ ਬਣਾਇਆ, ਕਿਉਂਕਿ I personally hold them responsible for the destruction of Punjab. ਜੇ ਅਗਰ ਪੰਜਾਬ ਅੱਜ ਇਸ ਕੰਢੇ ਤੇ ਖੜਾ ਵਾ ਕਿ ਸਾਡਾ ਸਾਰਾ ਪੜ੍ਹਿਆ ਲਿਖਿਆ ਹਿਊਮਨ ਨੌਜਵਾਨ ਤਬਕਾ ਅੱਜ ਵਿਦੇਸ਼ਾਂ ਨੂੰ ਭੱਜਿਆ ਜਾ ਰਿਹਾ। ਸਾਰੇ ਬਠਿੰਡੇ ਦੇ ਵਿੱਚ ਜਾ ਕੇ ਦੇਖ ਲਓ, ਮਾਲਵੇ 'ਚ ਇੱਕ ਹੀ ਬੋਰਡ ਨਜ਼ਰ ਆਉਂਦੇ, ਜਿਹੜੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਆਈਲੈਟਸ ਦੇ ਕੋਰਸ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਭੇਜ ਰਹੇ ਨੇ। ਔਰ ਇਸ ਤੋਂ ਇਲਾਵਾ ਜਿਹੜੀ ਕੈਂਸਰ ਦੀ ਬਿਮਾਰੀ ਸਭ ਤੋਂ ਜ਼ਿਆਦਾ ਇਫੈਕਟਡ ਬਠਿੰਡਾ ਜ਼ਿਲ੍ਹਾ ਵਾ। ਕੈਂਸਰ ਟ੍ਰੇਨ ਜਾਂਦੀ ਆ ਫਰੋਮ ਬਠਿੰਡਾ ਟੂ ਬੀਕਾਨੇਰ। ਸ਼ਰਮ ਨਹੀਂ ਆਉਂਦੀ ਬਾਦਲ ਦੇ ਪਰਿਵਾਰ ਨੂੰ ਕਿ ਅਸੀਂ ਇੰਨੇ ਸਾਲ ਰਾਜ ਕੀਤਾ ਤੇ ਅਸੀਂ ਆਤਮ ਹੱਤਿਆਵਾਂ ਦਿੱਤੀਆਂ, ਅਸੀਂ ਕਾਲਾ ਪੀਲੀਆ ਦਿੱਤਾ, ਅਸੀਂ ਪੀਣ ਵਾਲਾ ਸਾਫ਼ ਪਾਣੀ ਨਹੀਂ ਦੇ ਸਕੇ। ਇਹਨਾਂ ਦੇ ਰਾਜ ਵਿੱਚ ਸਾਰੇ ਸਕੂਲ ਢੱਠੇ ਪਏ ਨੇ, ਸਾਰੇ ਸਰਕਾਰੀ ਡਿਸਪੈਂਸਰੀਆਂ ਤੇ ਹਸਪੀਟਲਸ ਉਹ ਬਿਲਕੁਲ ਫੇਲ ਹੋ ਚੁੱਕੀਆਂ ਵਾ। ਅੱਜ ਪੰਜਾਬ ਦੇ ਆਮ ਜਿਹੜੇ ਲੋਕ ਨੇ ਉਹ ਨਾ ਬੱਚਿਆਂ ਨੂੰ ਪੜ੍ਹਾ ਸਕਦੇ ਨੇ, ਨਾ ਆਪਣਾ ਇਲਾਜ ਕਰਾ ਸਕਦੇ ਮਾਂ ਪਿਓ ਦਾ ਜਾਂ ਬਜ਼ੁਰਗਾਂ ਦਾ ਜਾਂ ਰੋਗੀਆਂ ਦਾ, ਤੇ ਨਾ ਹੀ ਉਹ ਬੱਚਿਆਂ ਨੂੰ ਆਪਣੇ ਨੂੰ ਕੋਈ ਨੌਕਰੀ ਦੇ ਦੇ ਵਿੱਚ ਕਿਤੇ ਉਹਨਾਂ ਨੂੰ ਕੋਈ ਉਮੀਦ ਲੱਗਦੀ ਕਿ ਸਾਨੂੰ ਜੌਬਸ ਮਿਲ ਜਾਣਗੀਆਂ। ਸਾਡੀਆਂ ਬੱਚੀਆਂ ਨਰਸਸ ਜਿਹੜੀਆਂ ਨੇ, ਉਹਨਾਂ ਨੇ ਰਜਿੰਦਰਾ ਹਸਪੀਟਲ ਅਮਰਿੰਦਰ ਸਿੰਘ ਦੇ ਸ਼ਹਿਰ ਛੇਵੀਂ ਮੰਜ਼ਿਲ ਤੋਂ ਛਲਾਂਗ ਮਾਰ ਕੇ ਥੱਲੇ ਲੱਤਾਂ ਬਾਹਾਂ ਤੁੜਵਾ ਲਈਆਂ ਜੌਬਸ ਪੱਕੇ ਕਰਾਉਣ ਵਾਸਤੇ। ਨਿਤ ਦਿਨ ਟੈਂਕੀਆਂ ਤੇ ਚੜ੍ਹਦੇ ਨੇ ਬੱਚੇ। ਕਹਿਣ ਤੋਂ ਭਾਵ ਕਿ ਇਹ ਦੋ ਪਰਿਵਾਰਾਂ ਨੇ ਸਟੇਟ ਦੇ ਨਾਲ ਜਿੱਦਾਂ ਬਦਲਾਖੋਰੀ ਕੀਤੀ ਹੁੰਦੀ ਨਾ, ਜਿੱਦਾਂ ਸਿਰਫ ਆਪਣੇ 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 ਖਜ਼ਾਨੇ ਭਰਨ ਵਾਸਤੇ, ਆਪਣੀਆਂ ਸੰਪਤੀਆਂ, ਜਾਇਦਾਦ, ਹੋਟਲ, ਕੇਬਲ ਟੀਵੀ, ਬੱਸਸ ਬਣਾਉਣ ਵਾਸਤੇ ਇਹਨਾਂ ਨੇ ਸੂਬੇ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਕੀਤਾ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਖਹਿਰਾ ਆਪਣੀ ਜਿੱਤ ਦੇ ਦਾਅਵੇ ਤੇ ਸ਼ੰਕਾ ਜਤਾ ਚੁੱਕੇ ਨੇ। ਇਸ ਤੋਂ ਪਹਿਲਾਂ ਖਹਿਰਾ ਨੇ ਆਪਣੇ ਇੱਕ ਬਿਆਨ ਵਿੱਚ ਕਿਹਾ ਸੀ ਕਿ ਬਠਿੰਡਾ ਤੋਂ ਚੋਣ ਲੜਨ ਦਾ ਫੈਸਲਾ ਉਹਨਾਂ ਦੇ ਸਿਆਸੀ ਕਰੀਅਰ ਨੂੰ ਖਤਮ ਕਰ ਸਕਦਾ ਹੈ, ਪਰ ਇਸ ਦੇ ਬਾਅਦ ਵੀ ਉਹ ਬੀਬਾ ਹਰਸਿਮਰਤ ਕੌਰ ਬਾਦਲ ਖਿਲਾਫ ਚੋਣ ਜ਼ਰੂਰ ਲੜਨਗੇ। Bureau report, Punjabi Lok channel.